ਆ ਸਾਡੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ? ਜੇ ਕਿਤੇ ਅਕਾਲੀ ਦਲ ਦਾ ਪ੍ਰਧਾਨ ਚੌਧਰ ਤੇ ਅਹੁਦੇ ਨੂੰ ਜੱਫਾ ਨਾ ਮਾਰਦਾ ਸੁਖਬੀਰ ਬਾਦਲ, ਤੇ ਫਿਰ ਪਾਰਟੀ ਦਾ ਅੱਜ ਆਹ ਹਾਲ ਨਾ ਹੁੰਦਾ। ਸਾਰੀ ਪਾਰਟੀ ਖਿੰਡ ਗਈ, ਉਹਨੂੰ ਛੱਡ ਕੇ ਚਲੇ ਗਏ ਵੀ ਤੂੰ ਪ੍ਰਧਾਨਗੀ ਛੱਡ ਦੇ। ਉਹਨੇ ਪ੍ਰਧਾਨਗੀ ਨੂੰ ਮਾਰ ਛੱਡਿਆ ਜੱਫਾ। ਪਾਰਟੀ ਦੇ ਖਿਲਰੀ ਇੱਕ ਪਾਸੇ ਰਹੀ। ਆ ਲੋਕ ਸਭਾ ਦੀਆਂ ਚੋਣਾਂ ਹੋਈਆਂ, 13 ਵਿੱਚੋਂ 10 ਜ਼ਮਾਨਤਾਂ ਰੱਦ ਹੋ ਗਈਆਂ, 13 ਵਿੱਚੋਂ 10 ਜ਼ਮਾਨਤਾਂ। ਪੰਥਕ ਅਖਵਾਉਣ ਵਾਲੇ ਬੰਦੇ, ਜਿਨ੍ਹਾਂ ਨੂੰ ਲੋਕਾਂ ਨੇ ਪੰਥਕ ਮੰਨਿਆ, ਜਿਨ੍ਹਾਂ ਨੇ ਪੰਥ ਦੀ ਖਾਤਰ ਕੁਝ ਕੀਤਾ, ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਹਨੇ ਕੌਮ ਦੀ ਲੱਥੀ ਹੋਈ ਪੱਗ ਚੁਰਾਹੇ ਵਿੱਚ ਚੁੱਕ ਕੇ ਕੌਮ ਦੇ ਸਿਰ ਉੱਤੇ ਰੱਖੀ, ਅਕਾਲ ਤਖਤ ਤੇ ਅਟੈਕ ਕਰਨ ਵਾਲੀ ਇੰਦਰਾ ਗਾਂਧੀ ਨੂੰ ਮਾਰ ਕੇ ਗੋਲੀਆਂ ਛਾਨਣੀ ਕੀਤਾ, ਉਹਦੇ ਪੁੱਤ ਦੇ ਟਾਕਰੇ ਉੱਤੇ ਆਪਣਾ ਉਮੀਦਵਾਰ ਖੜਾ ਕਰ ਦਿੱਤਾ ਵੀ ਇਹਨੂੰ ਹਰਾਉਣਾ ਹੈ। ਇਹ ਪੰਥਕ ਹੈ ਲੋਕ। ਜੇ ਪੰਥ ਦੇ ਲੋਕਾਂ ਨੇ ਸੋਚਿਆ ਭਈ ਖਡੂਰ ਸਾਹਿਬ ਦੀ ਸੀਟ ਤੋਂ ਮਾਝੇ ਦੇ ਲੋਕਾਂ ਨੂੰ ਇੱਕ ਉਲਾਂਭਾ ਮਿਲਿਆ ਸੀ, ਸਰਦਾਰ ਜਸਵੰਤ ਸਿੰਘ ਖਾਲੜਾ ਸ਼ਹੀਦ ਹੈ, ਉਹਨਾਂ ਦੀ ਪਤਨੀ ਬੀਬੀ ਪਰਮਜੀਤ ਕੌਰ ਪਿਛਲੀ ਇਲੈਕਸ਼ਨ ਵਿੱਚ ਮਾਝੇ ਵਾਲਿਆਂ ਹਰਾ ਦਿੱਤੀ ਸੀ। ਉਸ ਉਲਾਂਭੇ ਨੂੰ ਲਾਹੁਣ ਲਈ, ਲੱਗਾ ਹੋਇਆ ਮੱਥੇ ਤੇ ਦਾਗ ਧੋਣ ਲਈ ਅੰਮ੍ਰਿਤਪਾਲ ਦਾ ਸਹਿਯੋਗ ਦਿੱਤਾ ਤੇ ਅਕਾਲੀ ਦਲ ਨੇ ਉਹਦੀ ਵੀ ਵਿਰੋਧਤਾ ਕੀਤੀ।